ਨਾਮ ਡਾਕਟਰ ਭਵਨਿਤਾ ਹੈ ਮੈਂ ਮਾਤਾ ਕੋਸ਼ਾਲਾ ਅਗਿਆ ਮੈਡੀਕਲ ਸਪੈਸ਼ਲਿਸਟ ਹਾਂ ਜਿਵੇਂ ਕਿ ਸਾਰੇ ਦੱਸ ਹੀ ਰਹੇ ਨੇ ਡਾਕਟਰਸ ਦੀ 1991 ਦੀ ਪੋਪੂਲੇਸ਼ਨ ਦੇ ਹਿਸਾਬ ਨਾਲ ਵੀ ਜੋ ਸਟਰੈਂਥ ਇਸ ਸਿਸਟਮ ਵਿੱਚ ਹੋਣੀ ਚਾਹੀਦੀ ਹੈ ਉਸ ਤੋਂ ਵੀ 57% ਵੈਕੈਂਸੀ ਹੈ ਇੰਨੀ ਸਟਰੈਂਥ ਤੇ ਵੀ ਅਸੀਂ ਕਿੰਨਾ ਜ਼ਿਆਦਾ ਕੰਮ ਕਰਕੇ ਇੱਕ ਇੱਕ ਡਾਕਟਰ 100-150 ਮਰੀਜ਼ ਰੋਜ਼ ਦੇਖ ਰਹਾ ਹੈ ਦਿਨ ਰਾਤ ਐਮਰਜੈਂਸੀ ਕਾਲਸ ਅਟੈਂਡ ਕਰ ਰਹਾ ਹੈ ਫੇਰ ਵੀ ਸਾਨੂੰ ਆਪਣੀਆਂ ਤਰੱਕੀਆਂ ਲਈ ਸਰਕਾਰ ਅੱਗੇ ਗੁਹਾਰ ਲਾਣੀ ਪੈ ਰਹੀ ਹੈ ਤਾਂ ਇਹ ਬੜੀ ਮੰਨ ਭਾਗੀ ਗੱਲ ਹੈ ਸਿਰਫ ਇਹੀ ਰੀਜ਼ਨ ਨਹੀਂ ਹੈ ਸਿਕਿਉਰਿਟੀ ਸੈਕੰਡਰੀ ਰੀਜ਼ਨ ਕਿਉਂਕਿ ਸਾਡੀਆਂ ਡਿਊਟੀਆਂ ਸਿਰਫ ਦਿਨ ਦੇ ਟਾਈਮਸ ਲਿमिटेड ਨਹੀਂ ਹਨ ਰਾਤ ਭਰ ਹਾਤੇ ਸ਼ਾਮ ਨੂੰ ਵੀ ਸਟਾਫ ਡਿਊਟੀਆਂ ਤੇ ਹੁੰਦਾ ਹੈ ਡਾਕਟਰਸ ਡਿਊਟੀਆਂ ਤੇ ਹੁੰਦੇ ਹਨ ਹਰ ਕੁਛ ਦਿਨਾਂ ਬਾਅਦ ਆਪਣੇ ਸਾਹਮਣੇ ਕੋਈ ਨਾ ਕੋਈ ਦੁਰਘਟਨਾ ਦੀ ਖਬਰ ਆਉਂਦੀ ਹੈ ਕਿ ਲੋਕਾਂ ਨੇ ਮਿਸਬੀਹੇਵ ਕੀਤਾ ਹੈ ਨੁਕਸਾਨ ਕੀਤਾ ਤੋੜਪੰਹ ਕੀਤਾ ਇਹ ਸਭ ਕੁਝ ਰੋਕਣਾ ਸਰਕਾਰ ਦਾ ਫਰਜ਼ ਹੈ ਇਹਨਾਂ ਚੀਜ਼ਾਂ ਲਈ ਜੇ ਸਾਨੂੰ ਮੰਗਣਾ ਪੈ ਰਿਹਾ ਹੜਤਾਲ ਕਰਨੀ ਪੈ ਰਹੀ ਹੈ ਇਹ ਬੜੀ ਸ਼ਰਮ ਆਉਂਦੀ ਹੈ ਸਰਸਟ ਡਾਕਟਰ ਪ੍ਰੀਜ਼ੈਂਸ ਜਰੀਏ ਅੱਗੇ ਮੁਕੀਨ ਅੱਜ ਤੀਜਾ ਦਿਨ ਹੜਤਾਲ ਦਾ ਜੋ ਅੱਧੇ ਦਿਨ ਤੇ ਲਈ ਕੀਤੀ ਜਾ ਰਹੀ ਹੈ ਸੋ ਮੁੱਖ ਮੰਗਾਂ ਇਹਦੇ ਵਿੱਚ ਜੋ ਪਹਿਲਾਂ ਵੀ ਦੱਸੀਆਂ ਜਾ ਰਹੀਆਂ ਕਿ ਸਿਕਿਉਰਿਟੀ ਬਹੁਤ ਵੱਡਾ ਇਸ਼ੂਸ ਹੈ ਜਿਹੜਾ ਕਿ ਹਸਪਤਾਲਾਂ ਦੇ ਵਿੱਚ ਰੋਜ਼ ਅਜੇ ਘਟਨਾਵਾਂ ਹੋ ਰਹੀਆਂ ਕੱਲ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ ਰਾਤ ਦੋ ਤੇਰਾ ਆਪਸ ਆ ਕੇ ਝਗੜ ਪਈਆਂ ਉਹਨਾਂ ਦੀ ਤੁਸੀਂ ਵੀਡੀਓਜ਼ ਵੀ ਆ ਰਹੀਆਂ ਤੇ ਉਹਦਾ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੇ ਕਿਹੋ ਜਿਹੇ ਹਾਲਾਤਾਂ ਵਿੱਚ ਅੱਥੇ ਹਸਪਤਾਲਾਂ ਵਿੱਚ ਕੰਮ ਕਰਨਾ ਪੈ ਰਿਹਾ ਜਿਸ ਵਿੱਚ ਬਾਕੀ ਮਰੀਜ਼ਾਂ ਦਾ ਨੁਕਸਾਨ ਹੁੰਦਾ ਜਿਹੜੇ ਮਰੀਜ਼ ਉਸ ਟਾਈਮ ਸਮੇਂ ਗੰਭੀਰ ਹਾਲਤ ਵਿੱਚ ਸੀਗੇ ਕਿ ਅਜਿਹੀ ਘਟਨਾ ਨੂੰ ਰੋਕਣਾ ਆਪਣਾ ਫਰਜ਼ ਨਹੀਂ ਹੈਗਾ ਸਰਕਾਰ ਨੂੰ ਉੱਥੇ ਸੁਰੱਖਿਆ ਮੁਹਾਇਆ ਕਰਨੀ ਚਾਹੀਦੀ ਹੈ ਕਿਉਂਕਿ ਜਿੱਥੇ ਆਪਾਂ ਬਾਕੀ ਕਾਮਾਂ ਦੇ ਕੋਰਟ ਕੰਪਲੈਕਸ ਡੀਸੀ ਆਫਿਸ ਸਭ ਜਗ੍ਹਾ ਉਹਨਾਂ ਨੂੰ ਨਿੱਜੀ ਗਾਰਡ ਵੀ ਦਿੱਤੇ ਹੋਏ ਹਨ ਅਸੀਂ ਕੋਈ ਇੱਥੇ ਨਿੱਜੀ ਗਾਰਡ ਨਹੀਂ ਮੰਗ ਰਹੇ ਅਸੀਂ ਕੋਈ ਆਪਣੇ ਪਰਸਨਲ ਅਬਨਾ ਨਾਲ ਲੈ ਕੇ ਕੁੰਮਣ ਨੂੰ ਸਿਕਿਉਰਿਟੀ ਗਾਰਡ ਸਿਕਿਉਰਿਟੀ ਨਹੀਂ ਮੰਗ ਰਹੇ ਅਸੀਂ ਕਹਿ ਰਹੇ ਹਾਂ ਕਿ ਹਸਪਤਾਲਾਂ ਵਿੱਚ ਸੁਰੱਖਿਤ ਮਾਹੌਲ ਦਿਓ ਸੁਰ ਜਿਹੜੇ ਭੀੜ ਨੂੰ ਰੈਗੂਲੇਟ ਕਰਨ ਜਿਹੜੇ ਲੋਕਾਂ ਨੂੰ ਲਾਈਨਾਂ ਵਿੱਚ ਰੋਕਣ ਜਿਹੜੇ ਤਕਮ ਤੱਕੀ ਤੋਂ ਬਚਾਣ ਮਰੀਜ਼ਾਂ ਦਾ ਸਮਾਨ ਵੀ ਚੋਰੀ ਹੁੰਦਾ ਹੈ ਪੋਸਟਰੀ ਨੂੰ ਰੋਕਣ ਤੇ ਮੀਟਿੰਗ ਵੀ ਚੱਲ ਰਹੀ ਹੈ ਸਰ ਜੀ ਹਾਂ ਜੀ ਇਸ ਸਮੇਂ ਕੈਬਨਟ ਦੀ ਸਬ ਕਮੇਟੀ ਜਿਸ ਚਾਰ ਮੰਤਰੀ ਸਹਿबान ਸ਼ਾਮਲ ਹਨ ਉਹ ਇਸ ਸਮੇਂ ਜਾਰੀ ਹੈ ਸਾਡੀ ਐਸੋਸੀਏਸ਼ਨ ਉੱਥੇ ਮੀਟਿੰਗ ਕਰ ਰਹੀ ਹੈ ਸਾਡੀ ਗੱਲ ਅਗਲਾ ਕਦਮ ਕੀ ਹੋਊਗਾ ਅੱਜ ਦੀ ਮੀਟਿੰਗ ਚ ਜੇ ਸਰਕਾਰ ਇਹਨਾਂ ਦੇ ਹੱਲ ਕਰ ਦਿੰਦੀ ਹੈ ਤਾਸੀ ਮਰੀਜ਼ ਵੈਸੇ ਵੀ ਅਸੀਂ ਹੜਤਾਲ ਬੰਦ ਕਰ ਦਵਾਂਗੇ ਦੋਨਾਂ ਮੁੱਦਿਆਂ ਦਾ ਸਾਨੂੰ ਹੱਲ ਚਾਹੀਦਾ ਹੈ ਜਿਹੜੇ ਜ਼ਰੂਰੀ ਮੁੱਦੇ ਹੈਗੇ ਬਾਕੀ ਮਰੀਜ਼ਾਂ ਨੂੰ ਪਰੇਸ਼ਾਨੀ ਨਹੀਂ ਹੋਣ ਦਿੱਤੀ ਜਾ ਰਹੀ 11 ਵਜੇ ਤੋਂ ਬਾਅਦ ਸਾਰੇ ਮਰੀਜ਼ ਦੇਖੇ ਜਾਣਗੇ ਜੋ ਕੱਲ ਵੀ ਦੇਖੇ ਆ ਪਰਸੋਂ ਵੀ ਦੇਖਿਆ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਸਿਗਰੂ ਉਸ ਕੋਲ ਦੀ ਕਿਸਤੋ ਦੇਖੋ ਦੇਖੋ ਬਹੁਤ ਮੰਦ ਭਾਗੀ ਤੁਸੀਂ ਸਿਚੁਏਸ਼ਨ ਦਾ ਆਪ ਸਮਝ ਸਕਦੇ ਹੋ ਵੀ ਅਜੇ ਹਾਲਾਤਾਂ ਚ ਕੀ ਕੰਮ ਕਰ ਸੋਚ ਸਕਦਾ ਹੈ ਹਸਪਤਾਲ ਦੇ ਵਿੱਚ ਵੀ ਅਜੇ ਵਿੱਚ ਬਾਕੀ ਮਰੀਜ਼ਾਂ ਦਾ ਕੀ ਕੌਣ ਧਿਆਨ ਦੇ ਪਾਏਗਾ ਉਥੇ ਹਸਪਤਾਲ ਦੇ ਵਿੱਚ ਵੜ ਕੇ ਮਾਰਕੁੜਾਈ ਹੋ ਰਹੀ ਹੈ ਉਸ ਜਿਹੜਾ ਰੋਕਣ ਜਾ ਰਿਹਾ ਉਸ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੀ ਅਜਿਹੇ ਹਾਲਾਤਾਂ ਵਿੱਚ ਕੋਈ ਕੋਰਟ ਕੰਪਲੈਕਸ ਵਿੱਚ ਕੋਈ ਕੰਮ ਕਰ ਸਕਦਾ ਹੈ ਕੋਈ ਡੀਸੀ ਆਫਿਸ ਇਸ ਤਰ੍ਹਾਂ ਕੰਮ ਕਰ ਸਕਦਾ ਹੈ ਕਿ ਜਿੱਥੇ ਤੁਸੀਂ ਇੱਥੇ ਹਸਪਤਾਲਾਂ 'ਚ ਇੱਕੋ ਇਨਸੀਡੈਂਟ ਨਹੀਂ ਅਜਿਹੇ ਰੋਜ਼ ਹੋ ਰਿਹਾ ਹੈ ਪਰਸੋਂ ਵੀ ਹੋਇਆ ਟਕੋਲੀ ਰਾਤ ਚੋਰੀ ਕਰਨ ਦੇ ਦਾ ਮਤਲਬ ਇਰਾਦੇ ਨਾਲ ਵੜੇ ਉਹ ਸਮਾਨ ਮੈਡੀਸਿਨਸ ਦੇ ਕੁਝ ਸਰੀੰਜਾ ਸਰੀੰਜਾ ਚੁੱਕ ਕੇ ਭਜਰੇ ਸਨ ਜੋ ਡਾਕਟਰ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਲੇਡੀ ਡਾਕਟਰ ਆਪਰੇਂਡੈਂਟ ਸੀਗੀ ਉਹਨੂੰ ਧੱਕਾ ਮਾਰ ਕੇ ਪੱਜੇ ਆ ਇਸ ਕੰਡੀਸ਼ਨ ਦੇ ਵਿੱਚ ਕਿਸੇ ਨੂੰ ਨੁਕਸਾਨ ਹੋ ਜੇ ਤਾਂ ਹਾਂ ਜੀ ਮਿਹਰਬਾਨ ਮੈਂ ਡਾਕਟਰ ਪਿੰਮਲ ਜੋਤ ਸਿੰਘ ਹਾਂ ਆ ਮਾਤਾ ਕੁਸ਼ਲ ਲਿਆਤੇ ਹਾਂ ਜਿਵੇਂ ਤੁਸੀਂ ਜਾਣਦੇ ਹੋ ਪਿਛਲੇ 3 ਦਿਨਾਂ ਤੋਂ ਸਾਡੀ ਸਟ੍ਰਾਈਕ ਲਗਾਤਾਰ ਚੱਲ ਰਹੀ ਹੈ ਪਰ ਅਜੇ ਅਸੀਂ ਪੇਸ਼ੈਂਟਸ ਨੂੰ ਕਿ ਬਿਲਕੁਲ ਵੀ ਸਫਰ ਨਹੀਂ ਹੋਣ ਦਿੱਤਾ ਕਿਉਂਕਿ 8 ਤੋਂ 11 ਵਜੇ ਤੱਕ ਅਸੀਂ ਹਸਪਤਾਲ ਵਿੱਚ ਆ ਕੇ ਬਹਿ ਜਾਂਦੇ ਹਾਂ ਤੇ ਪੇਸ਼ੈਂਟਸ ਨੂੰ ਕਹਿ ਦਿੱਤਾ ਜਾਂਦਾ ਹੈ ਕਿ 11 ਵਜੇ ਤੋਂ ਬਾਅਦ ਤੁਹਾਨੂੰ ਦੇਖ ਕੇ ਜਾਵਾਂਗੇ ਤੇ ਸਾਰੇ ਮਰੀਜ਼ ਦੇਖ ਕੇ ਜਾਂਦੇ ਹਾਂ ਭਾਵੇਂ ਸਾਡ ਨੂੰ 2 ਵਜਣ 3 ਵਜਣ 4 ਵਜਣ ਮਰੀਜ਼ ਨੂੰ ਇੱਥੇ ਕਿਸੇ ਨੂੰ ਵੀ ਸਫਰ ਨਹੀਂ ਕੀਤਾ ਜਗੇ ਪਰ ਅੱਜ ਦੀ ਮੀਟਿੰਗ ਦੇਖ ਰਹੇ ਹਾਂ ਅਸੀਂ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜੇ ਦੋਨੋਂ ਮੁੱਦੇ ਹਨ ਸੇਫਟੀ ਦਾ ਸਿਕਿਉਰਿਟੀ ਦਾ ਤੇ ACP ਦਾ ਜਿਹ ਮ ਹੋਇਆ ਤਾਂ ਜਿਵੇਂ ਐਸੋਸੀਏਸ਼ਨ ਕਾਲ ਕਰੇਗੀ ਉਸ ਤਰੀਕੇ ਨਾਲ ਅਜੇ ਪਲਾਨ ਏ ਹੈ ਵੀ ਕੱਲ ਦੇ ਦਿਨ ਤੋਂ ਪੂਰੇ ਦਿਨ ਦੀ ਹੜਤਾਲ ਕੀਤੀ ਜਾਏਗੀ ਜੇ ਇਸੇ ਤਰੀਕੇ ਨਾਲ ਜੇ ਜੋ ਫੈਸਲਾ ਲਿਆ ਗਿਆ ਹੈ ਸਾਡੀ ਐਸੋਸੀਏਸ਼ਨ ਦਾ ਇਹੀ ਹੈ ਕਿ ਕੱਲ ਤੋਂ ਪੂਰੀ OPD ਸੇਵਾਵਾਂ ਬੰਦ ਕੀਤੀਆਂ ਜਾਣਗੀਆਂ ਤੇ ਜੇ ਇਸ ਤੋਂ ਬਾਅਦ ਵੀ ਨਾ ਹੋਇਆ ਤਾਂ ਫਿਰ ਇਸ ਦੌਰ ਨੂੰ ਹੋਰ ਅੱਗੇ ਤੱਕ ਲੈ ਕੇ ਜਾਇਆ ਜਾਏਗਾ